ਜਿੰਨੇ ਵੀ ਆਪਣੀ ਲਾਈਵ ਵੇਖਣ ਵਾਲੇ ਆ, ਸਾਰਿਆਂ ਵਾਸਤੇ ਪਕੌੜੇ ਤਿਆਰ ਹੋ ਰਹੇ ਆ। ਆਹ ਪਨੀਰ ਵਾਲੇ ਆ ਜੀ, ਆਹ ਦੂਜੇ ਆਪਣੇ। ਹਾਂਜੀ, ਕੰਮ ਚੱਲੀ ਜਾਂਦਾ। ਤੇ ਜਲਦੀ ਜਲਦੀ ਆ ਜਾਓ ਸਾਰੇ ਜਣੇ, ਲਾਈਵ ਦੇ ਵਿੱਚ ਜੁੜ ਜਾਓ, ਫਿਰ ਆਪਾਂ ਗੱਲਾਂ ਬਾਤਾਂ ਕਰੀਏ, ਨਾਲੇ ਹੋਰ ਤੁਹਾਨੂੰ ਖਾਸ ਜਾਣਕਾਰੀ ਦਈਏ। ਤੇ ਪਕੌੜਿਆਂ ਦਾ ਪ੍ਰਬੰਧ ਹੋਈ ਜਾਂਦਾ। ਜਲਦੀ ਆ ਜਾਓ ਲਾਈਵ ਦੇ ਵਿੱਚ ਸਾਰੇ ਜਣੇ, ਮਿੰਟੋ ਮਿੰਟੀ।
2 ਸਕਿੰਟਾਂ ਬਾਅਦ।
ਆ ਇੱਕ ਨਿਆਣਾ ਖੜਾ, ਕੁਛ ਕਹਿਣਾ ਚਾਹੁੰਦਾ।
ਨਹੀਂ ਕਹਿਣਾ ਚਾਹੁੰਦਾ।
ਹੈਂ? ਆ ਜਾਓ ਜੀ, ਆ ਜਾਓ, ਜਲਦੀ ਆ ਜਾਓ।
ਆ ਜਾਓ ਜੀ, ਆ ਜਾਓ, ਨਾਲ ਚਟਨੀ ਖਵਾ ਕੇ।
ਜੁੜ ਜਾਓ, ਜੁੜ ਜਾਓ, ਜਲਦੀ ਜੁੜ ਜਾਓ ਭਰਾਵੋ, ਕਰ ਰਹਿ ਗਏ? ਓਏ ਹੋਏ, ਇੰਨਾ ਟਾਈਮ ਜੁੜਨ ਤੇ। ਜੁੜ ਜਾਓ ਜੀ, ਜੁੜ ਜਾਓ, ਜੁੜ ਜਾਓ, ਜੁੜ ਜਾਓ। ਵਾਓ, ਇੱਕ ਜਣਾ ਜੁੜ ਚੁੱਕਿਆ ਹੈ। ਆ ਜਾਓ ਜੀ, ਅੱਜ ਹੋਰ ਜੁੜ ਜਾਓ, ਫਿਰ ਤੁਹਾਨੂੰ ਆਪਾਂ ਆ ਇੱਕ ਘੈਂਟ ਚੀਜ਼ਾਂ ਦਿਖਾਈਏ। ਆ ਦੇਖ ਲਓ, ਪਕੌੜੇ ਬਣੀ ਜਾਂਦੇ। ਹਲੇ ਬੰਬ ਬੜੀ ਮਾੜਾ ਜੋੜ ਜਨਤਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। This side ਬੰਬ ਬੰਬ ਆ ਗਿਆ, ਬੰਬ ਆ ਗਿਆ। ਆ ਜਾਓ ਦੋਸਤੋ, ਪਕੌੜੇ ਖਾ ਲਓ। ਟਮਾਟਰ ਵੀ ਹੈਗੇ, ਉਹ ਵੀ ਖਾ ਲਓ।
ਜੁੜ ਜਾਓ, ਆ ਜਾਓ, ਭੱਜ ਜਾਓ।
ਟਿੱਕੀ ਵੀ ਹੈਗੀ ਆ, ਹੋਰ ਕੀ ਹੈਗਾ? ਪਨੀਰ ਵਾਲੇ ਪਕੌੜੇ ਵੀ ਆ, ਸਿੰਪਲ ਪਕੌੜੇ ਵੀ ਆ, ਗੋਭੀ ਵਾਲੇ, ਆਲੂ ਵਾਲੇ। ਆਜੋ ਆਜੋ। ਹਾਂਜੀ, ਆਜੋ ਜੀ ਸਾਰੇ ਜੀ। ਦੋ ਜਣੇ ਆ ਗਏ, welcome ਸਾਰਿਆਂ ਦਾ ਜੀ।
ਆ ਜਾਓ, ਪਕੌੜਿਆਂ ਦੇ ਨਾਂ ਤੇ ਹੀ ਆ ਜਾਓ।
Welcome, welcome, welcome.
Live ਵਿੱਚ ਦੋ ਜਣੇ ਆ ਵੀ ਗਏ।
ਛੇ ਜਣੇ ਹੋ ਗਏ, Welcome ਜੀ ਸਾਰਿਆਂ ਦਾ welcome.
ਹੁਣੇ ਪਾਈ ਹੈ।
ਜਿਹੜੇ ਛੇ ਜਣੇ ਆਏ, ਆਜੋ ਪਕੌੜੇ ਖਾ ਲਓ ਜੀ।
ਬੋਲੀ ਜਾਂਦਾ।
ਕੀ ਆ? ਪਕੌੜੇ ਖਾ ਲਓ, ਪਕੌੜੇ। ਅਹਿਮਦ ਗੁੱਜਰ, welcome Ahmad Gujjar ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ, ਹੋਰ ਜਣੇ ਜੁੜ ਜੋ, ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਹੋਰ ਚਾਚੇ, ਬੰਦਿਆਂ ਨੂੰ ਬੁਲਾ ਬਲੂ।
ਆ ਜਾਓ ਜੀ, ਆ ਜਾਓ, ਜੁੜ ਕੇ, ਜੁੜ ਕੇ।
42 ਜਣੇ ਆ ਗਏ ਚਾਚੇ, ਨਜ਼ਾਰਾ ਆ ਗਿਆ ਏ।
ਆ ਜਾਓ ਜੀ, ਆ ਜਾਓ, ਭੱਜ ਕੇ ਆ ਜਾਓ, ਭੱਜ ਕੇ।
ਹਾਂਜੀ ਹਾਂਜੀ, 55 ਜਣੇ ਆ ਗਏ।
ਪਕੌੜੇ ਵਿਖਾ ਮਾੜੇ ਜਿਹੇ, ਫੇਰ ਵੱਧ ਜੁੜਨਗੇ।
ਆਏ ਹਾਏ, ਆਜੋ, ਤੁਹਾਡੇ ਵਾਸਤੇ ਅੱਜ ਨਾ ਸਪੈਸ਼ਲ ਲੈ ਕੇ ਆਏ ਆ ਗਰਮਾ ਗਰਮ ਪਕੌੜੇ, ਪਕੌੜੇ, ਗਰਮਾ ਗਰਮ ਪਕੌੜੇ ਤੁਹਾਡੇ ਲਈ।
ਮੈਂ ਕੈਮਰਾ ਫੜਾ, ਬੈਕ ਕੈਮਰੇ ਕਰ।
ਆ ਵੀ ਆ ਇਹ ਰਾੜੀ ਜਾਂਦੇ ਆ ਤੁਹਾਡੇ ਵਾਸਤੇ। ਆ ਟਮਾਟਰ ਵੀ ਆ, ਟਿੱਕੀ ਤੁਹਾਡੇ ਵਾਸਤੇ।
ਆ ਜਾਓ ਜੀ, ਆ ਜਾਓ, ਜੁੜ ਜਾਓ ਸਾਰੇ ਜਣੇ ਜਲਦੀ ਜਲਦੀ ਜਲਦੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਸਤਿ ਸ਼੍ਰੀ ਅਕਾਲ, ਅਰੁਣ ਕੁਮਾਰ ਸਤਿ ਸ਼੍ਰੀ ਅਕਾਲ ਜੀ।
ਆ ਪਨੀਰ ਵਾਲੇ, ਆ ਪਨੀਰ ਵਾਲੇ ਪਕੌੜੇ, ਆ ਸਿੰਪਲ ਗੋਭੀ ਵਾਲੇ।
ਕਰਦੇ ਗੱਲਾਂ ਬਾਤਾਂ, ਮਾੜੇ ਜੁੜ ਜਾਂਦੇ ਕਰਾ।
ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅਰੁਣ ਕੁਮਾਰ ਜੀ।
ਲੈ ਆਓ ਜੀ, ਆਓ, ਹੁਣ ਜੁੜ ਗਏ, ਹੁਣ ਆਪਾਂ ਕਰਦੇ ਗੱਲਬਾਤ।
ਆਜੋ ਆਜੋ ਆਜੋ, ਗੱਲਾਂ ਬਾਤਾਂ ਕਰੀਏ। ਦੱਸੋ, 120 ਜਾਣੇ ਹੋ ਗਏ, ਸਾਰਿਆਂ ਦਾ welcome ਜੀ।
152, ਉਹ ਬੱਲੇ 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 ਬੱਲੇ, ਆ ਜਾਓ ਜੀ। ਆ ਸਾਡੇ ਇੱਕ ਨਵਾਂ ਸ਼ਖਸ ਆ, ਨਵਾਂ ਤਾਂ ਨਹੀਂ ਕਹਿ ਸਕਦੇ, ਤੇ ਇਹਦੇ ਨਾਲ ਤਾਂ ਆਪਾਂ ਕਦੇ ਲਾਈਵ ਨਹੀਂ ਹੋਏ।
ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ।
ਅੱਜ ਅਸੀਂ ਪਹੁੰਚੇ ਸੀ ਜੀ ਆ ਬਾਈ ਦਾ ਦੁਕਾਨ ਹੀ ਕਹਿ ਸਕਦੇ ਆਪਾਂ, ਇੱਥੇ ਹੈਗੀ ਆ ਸਾਡੇ ਪਿੰਡ ਹੀ, ਉੱਥੇ ਸ਼ੂਟ ਕਰਦੇ ਹੁੰਦੇ। ਜਿਹੜੇ ਸਾਡੇ ਪਕੌੜੇ ਵਾਲੀਆਂ ਵੀਡੀਓ ਹੁੰਦੀਆਂ ਜਾਂ ਰੈਸਟੋਰੈਂਟ ਵਾਲੀਆਂ ਜਾਂ ਢਾਬੇ ਵਾਲੀਆਂ, ਉਹ ਸਾਰੀਆਂ ਇੱਥੇ ਹੀ ਹੁੰਦੀਆਂ ਹੈਗੀਆਂ। ਤੇ ਆਹ ਆਪਣਾ ਜੱਗੂ ਬਾਈ ਹੈਗਾ, ਆਹ ਇਹਦਾ ਦੁਕਾਨ ਆ, ਆਹ ਵੇਖ ਲਓ ਸਾਰੇ ਜਣੇ।
ਨਾਂ ਵੀ ਲੈ ਦੇ ਦੁਕਾਨ ਦਾ।
ਫਾਸਟ ਫੂਡ ਦੀ ਬਾਈ ਦੀ ਦੁਕਾਨ ਆ ਤੇ ਬਾਈ ਦੀ अपनी आपकी पकौड़ों की वीडियो तो बहुत अच्छी लग रही है। Thank you, ਮਿਹਰਬਾਨੀ, ਧੰਨਵਾਦ ਜੀ। ਤੇ ਲੈ ਵੀ ਇਹਦੇ ਨਾਲ ਕਰੋ ਆਪਣੇ ਦੋਸਤ ਨਾਲ ਗੱਲਬਾਤ।
ਆਜੋ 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 ਆਜੋ, ਜੁੜ ਜਾਓ ਜੀ, welcome ਜੀ ਸਾਰੇ ਨਾਲ ਜੀ।
ਹੋਰ ਭਰਾ ਜੀ, ਸਾਡੀਆਂ ਵੀਡੀਓ ਤੁਹਾਨੂੰ ਬਹੁਤ ਸੋਹਣੀਆਂ ਲੱਗਦੀਆਂ ਤਾਂ ਸ਼ੇਅਰ ਤੇ ਲਾਈਕ ਕਰਿਆ ਕਰੋ ਮੇਰਾ ਭਰਾ।
ਤੇ ਬਾਕੀ ਇੰਨਾ ਵੀ ਬਾਈ ਆਪਣੇ ਆਪਦੇ ਕੰਮ ਕਰਨ ਦੇ ਨਾਲ ਨਾਲ ਆਪਣੇ ਕੰਮ ਦੇ ਵਿੱਚ ਵੀ ਸਪੋਰਟ ਕਰਦਾ, ਆਪਣੀ ਵੀਡੀਓ ਦੇ ਵਿੱਚ ਵੀ ਆਉਂਦਾ ਆ। ਬਾਈ ਦੀ ਆਪਾਂ ਬਾਹਰੋਂ ਦਿਖਾ ਦਿੰਨੇ ਹੈਗੇ ਆ ਜੀ। ਆ ਛੋਟਾ ਜਿਹਾ ਬਾਈ ਦੀ ਦੁਕਾਨ ਆ, ਰੈਸਟੋਰੈਂਟ ਆ, ਢਾਬਾ, ਤੇ ਬਾਈ ਦੀ ਜਰੂਰ ਲੰਘਦੇ ਟੱਪਦੇ ਸਪੋਰਟ ਕਰਿਆ ਕਰੋ, ਠੀਕ ਆ। ਕੋਈ ਵੀਰ ਇਹ ਤਾਂ ਅਬੋਹਰ ਰੋਡ ਆਉਂਦਾ ਹੈਗਾ, ਸ਼੍ਰੀ ਮੁਕਤਸਰ ਸਾਹਿਬ ਆਉਂਦਾ ਹੈਗਾ, ਤਾਂ ਅਬੋਹਰ ਰੋਡ ਤੇ ਪਹਿਲੇ ਪਿੰਡ ਹੀ ਆ ਹੈਗੀ ਆ। ਇੱਥੇ ਹੈਗਾ ਬਾਈ ਕੋਲੇ ਸਾਰਾ ਕੁਝ ਹੀ ਮਿਲਦਾ ਹੈਗਾ। ਆਹ ਦੇਖ ਸਕਦੇ ਆ ਜੀ ਤੁਸੀਂ, ਸਾਰੀਆਂ ਆਈਟਮਾਂ ਹੀ ਇੱਥੇ ਉਪਲਬਧ ਹੁੰਦੀਆਂ ਜੀ, ਤੇ ਬੈਠਣ ਦੀ ਸੁਵਿਧਾ ਵੀ ਹੈਗੀ ਆ। ਤੇ ਸਾਰੇ ਜਣਿਆਂ ਨੂੰ ਬੇਨਤੀ ਆ ਵੀ ਆਪਣੇ ਪੰਜਾਬੀ ਵੀਰ ਕਿਤੇ ਵੀ ਕੋਈ ਕੰਮ ਆਉਂਦਾ ਸ਼ੁਰੂ ਕਰਦਾ ਤਾਂ ਉਹਦਾ ਸਾਥ ਜ਼ਰੂਰ ਦਿਆ ਕਰੀਏ ਆਪਾਂ, ਸਪੋਰਟ ਜ਼ਰੂਰ ਦਿਆ ਕਰੀਏ ਉਹਨੂੰ, ਕਿਉਂਕਿ ਫੇਰ ਹੀ ਇੱਥੇ ਲੋਕਾਂ ਦਾ ਰਹਿਣ ਦਾ ਜਿਹੜਾ ਰੁਝਾਨ ਬਣੂਗਾ। ਨਹੀਂ ਤਾਂ ਤੁਹਾਨੂੰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨਾ ਬਾਹਰ ਜਾਣ ਦਾ ਲੋਕਾਂ ਨੇ ਕਰੇਜ ਬਣਾ ਰੱਖਿਆ ਹੈਗਾ। ਸੋ ਇਸ ਚੀਜ਼ ਨੂੰ ਅਗਰ ਆਪਾਂ ਠੱਲ ਪਾਉਣਾ ਚਾਹੁੰਦੇ ਆ ਤਾਂ ਜੀ ਸਾਰਿਆਂ ਨੂੰ ਫਿਰ ਆਪਣੇ ਪੰਜਾਬੀ ਵੀਰਾਂ ਦਾ ਇੱਥੇ ਹੀ ਸਾਥ ਦੇਣਾ ਪਊਗਾ। ਤੇ ਹੋਰ ਸੁਣਾਓ ਤੁਸੀਂ ਸਾਰੇ ਜਣੇ। ਬਾਈ ਜੀ ਸਤਿ ਸ਼੍ਰੀ ਅਕਾਲ ਤਬ ਬੋਲਤੇ हैं जब जंग का समय हो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਣਾ ਚਾਹੀਏ। ਠੀਕ ਆ ਜੀ। ਭਾਜੀ ਆਪ ਕਹਾਂ ਸੇ ਬੋਲ ਰਹੇ ਹੋ? ਅਸੀਂ ਜੀ ਪੰਜਾਬ ਦੇ ਵਿੱਚ ਹੈਗਾ ਸਾਡਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਸ਼ਹਿਰ ਸਾਡਾ, ਉੱਥੋਂ ਬੋਲ ਰਹੇ ਹਾਂ, PB 30।
Muktsar, Muktsar.
ਹੋਰ ਸੁਣਾਓ ਸਾਰੇ ਜਣੇ ਗੱਲਾਂ ਬਾਤਾਂ। ਤੇ ਆਹ ਬਾਈ ਬਹੁਤ ਵਧੀਆ, ਯਾਨੀ ਕਿ ਵੀ ਸਾਰਾ ਹਲਵਾਈ ਦਾ ਕੰਮ ਵੀ ਸਾਂਭ ਲੈਂਦਾ। ਜੇ ਕਿਸੇ ਨੇ ਵਿਆਹ ਵੂਹ ਦੇ ਵਿੱਚ ਪ੍ਰੋਗਰਾਮ ਕਰਵਾਉਣੇ ਹੋ ਤਾਂ ਅਸੀਂ ਨੰਬਰ ਦੇ ਦਾਂਗੇ ਤੇ ਸੰਪਰਕ ਵੀ ਕਰ ਸਕਦੇ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਿਆਹਾਂ ਦਾ ਪ੍ਰੋਗਰਾਮ ਵੀ ਬਹੁਤ ਹੀ ਵਧੀਆ ਲਾਉਂਦਾ ਹੈਗਾ। ਆਹ ਵੇਖੋ ਜੀ, ਆਹ ਸਾਰਾ ਕੁਝ ਇੱਥੇ ਚੱਲਦਾ ਬਣਦਾ, ਸਾਰਾ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਪੇਸ਼ ਹੁੰਦੀਆਂ ਹੈਗੀਆਂ ਇੱਥੇ। ਹੁਣ ਹਜੇ ਟਾਈਮ ਥੋੜ੍ਹਾ ਘੱਟ ਹੋਇਆ, ਥੋੜ੍ਹੇ ਟਾਈਮ ਨੂੰ ਇੱਥੇ ਰੌਣਕਾਂ ਲੱਗ ਜਾਣਗੀਆਂ ਸਾਰਿਆਂ ਦੀਆਂ।
ਤੇ ਉਧਰ ਆਂਡੇ ਵੀ ਵਿਖਾ ਦੇ, ਆਂਡੇ ਵੀ।
ਹੋਰ ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ। ਆ ਲਓ ਬੰਬ ਨਾਲ ਕਰੋ ਮਾੜੀ ਮੋਟੀ ਗੱਲਬਾਤ।
ਹਾਂਜੀ ਹਾਂਜੀ, ਆਜੋ ਜੀ, ਸਾਰਿਆਂ ਦਾ welcome. 70 ਜਾਣੇ ਜੁੜੇ ਹੋਏ ਆ, welcome ਜੀ ਸਾਰਿਆਂ ਦਾ। ਅਰੁਣ ਭਾਜੀ ਆਪ ਕਹਾਂ ਸੇ ਹੋ, ਕਹਾਂ ਸੇ ਬੋਲ ਰਹੇ ਹੋ? ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਬੋਲ ਰਹੇ ਹਾਂ, ਪੰਜਾਬ ਤੋਂ ਜੀ। Welcome ਜੀ, 210 ਜਾਣੇ ਹੋ ਗਏ, ਸਾਰਿਆਂ ਦਾ welcome.
ਆ ਭੱਜੀ ਨਾਲ ਗੱਲ ਕਰਾ।
ਹਾਂਜੀ, ਸਾਰੇ ਜਣੇ ਦੱਸੋ ਆਪਾਂ ਕਿੱਥੋਂ ਕਿੱਥੋਂ ਬੋਲਦੇ ਆ, ਕਿੱਥੋਂ ਕਿੱਥੋਂ ਜੁੜੇ ਹੋਏ ਆ। ਮਾੜਾ ਕਮੈਂਟਾਂ ਦੇ ਵਿੱਚ ਆਇਓ, ਗੱਲਬਾਤ ਕਰੀਏ ਹੋਰ। ਭਾਜੀ ਹਮੇਂ ਵੀ ਸਪੋਰਟ ਕੀਜੀਏ ਆਪ। ਹਾਂਜੀ ਹਾਂਜੀ, ਸਾਰਿਆਂ ਲਈ ਸਪੋਰਟ ਹੀ ਕਰਦੇ ਆ ਜੀ।
ਹਾਂਜੀ, ਤੇ ਮਾੜਾ ਐਵੇਂ ਦੱਸ ਦਿਓ ਕਿਹੜੇ ਤਰੀਕੇ ਨਾਲ ਸਪੋਰਟ ਕਰੀਏ, ਠੀਕ ਆ ਨਾ?
ਵੀਡੀਓ ਦੇ ਵਿੱਚ ਆਉਣਾ ਚਾਹੁੰਦੇ ਹੋ?
ਹਾਂ,
ਦੱਸੋ।
ਤੇ ਆਹ ਜਿਹੜਾ ਖੜਾ ਜੀ ਮੁੰਡਾ, ਆਹ ਮੁੰਡਾ ਵੇਖ ਲਓ ਜੀ, ਇਹ ਵਿਚਾਰਾ ਸਾਡਾ ਕੈਮਰਾਮੈਨ ਹੁੰਦਾ ਕਦੇ ਕਦੇ ਤੇ ਨਾਲ ਵੀਡੀਓ 'ਚ ਵੀ ਆ ਜਾਂਦਾ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ। ਹਾਂਜੀ।
ਤੇ ਹੋਰ ਕੀ ਕਹਿ ਸਕਦੇ ਆਪਾਂ ਵੀ ਸਾਰੇ ਕਾਹੇ 'ਚ ਸਪੋਰਟ ਕਰਦਾ।
ਕੋਈ ਹੋਰ ਗੱਲਬਾਤ ਕਰਨੀ ਹੋਵੇ ਦੱਸੋ।
ਹਾਂਜੀ ਜੀ, ਸਾਡੀਆਂ ਵੀਡੀਓ ਡੇਲੀ ਵੇਖਿਆ ਕਰੋ, ਬਹੁਤ ਘੈਂਟ ਵੀਡੀਓ ਹੁੰਦੀਆਂ।
ਜਦੋਂ ਜਦੋਂ ਅਸੀਂ ਵੀਡੀਓ ਬਣਾਉਣੇ ਆ, ਪਕੌੜੇ ਖਾਂਦੇ ਆ ਜੀ, ਇਹ ਵਿੱਚ ਨੀਤ ਵੀ ਰੱਖਦਾ ਹੈਗਾ ਵੀ ਮੈਨੂੰ ਵੀ ਮਿਲਣ।
ਤੇ ਸਬਸਕ੍ਰਾਈਬ ਵੀ ਕਰਾਇਆ ਕਰੋ।
ਮਾੜੀ ਨੀਤ, ਮਾੜੀ ਨੀਤ ਨਹੀਂ ਰੱਖਣੀ।
ਆਹ ਦੇਖੋ ਜੀ, ਅਸੀਂ ਸਾਰੇ ਅੱਜ ਸ਼ੂਟ ਕਰੀ ਜਾਂਦੇ ਸੀ ਇੱਥੇ ਬਾਈ ਦੀ ਪਕੌੜੇ ਵਾਲੀ ਦੁਕਾਨ ਤੇ। ਇਹ ਤੁਹਾਨੂੰ ਵੀਡੀਓ ਜਲਦੀ ਵੇਖਣ ਨੂੰ ਮਿਲਣਗਾ। ਆਹ ਸਾਡੇ ਨਾਲ ਜਿੰਨੇ ਵੀ ਨਿਆਣੇ ਆ, ਇਹ ਪਤੰਦਰ ਸਾਰੇ ਨੀਤ ਪਾਈ ਖੜਿਆ ਪਕੌੜਿਆਂ 'ਚ, ਬਾਹਲੇ ਨੀਤ ਮਾਰਾ ਪਤੰਦਰ।
ਆਜੋ ਫਰੈਂਡ, ਟਿੱਕੀ ਖਾ ਲਓ।
ਆਹ ਵੇਖ, ਅੱਛਾ ਰੱਖ ਦੋ ਮੇਰੇ ਸਾਲੇ, ਚੱਕੀ ਜਾਂਦੇ ਆ ਪਕੌੜੇ ਵਿਚਾਰੇ ਦੇ। ਇਹ ਸਾਰੇ ਪੂਰੇ ਇੱਕ ਨੰਬਰ ਦੇ,
ਓਏ ਓਏ, ਜੇਬਾਂ 'ਚ ਨਹੀਂ ਪਾਣੇ, ਓਏ ਜੇਬ 'ਚ ਨਹੀਂ ਪਾਣੇ, ਜੇਬ 'ਚ ਨਹੀਂ ਪਾਣੇ,
ਆਲੋ ਜੀ, ਖਾ ਲਓ ਪਕੌੜੇ।
ਇਹ ਸਾਰੇ ਨੀਤ ਮਾਰ ਆ ਜੀ ਇੱਕ ਨੰਬਰ ਦੇ।
ਰੱਖ ਦਿਓ ਉੱਥੇ।
ਚਲੋ ਬਾਕੀ ਬੱਚੇ ਬੱਚੇ ਹੀ ਹੁੰਦੇ ਹੈਗੇ ਆ। ਤੇ ਹੋਰ ਸੁਣਾਓ ਸਾਰੇ ਜਣੇ ਗੱਲਾਂ ਬਾਤਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ।
ਤੂੰ ਕੁਝ ਕਹਿਣਾ ਚਾਹੁੰਦਾ?
ਲਾ ਵੀਡੀਓ ਘੈਂਟ ਹੁੰਦੀਆਂ ਤੇ ਸਬਸਕ੍ਰਾਈਬ ਕਰਾਇਆ ਕਰੋ।
ਸਹੀ ਗੱਲ ਆ। ਹਾਂ ਵੀ
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ, ਕਮੈਂਟ ਕਰੋ ਜੀ।
ਹਾਂਜੀ, ਤੇ ਫੁੱਲ ਸਪੋਰਟ ਕਰਿਆ ਕਰੋ।
ਕੋਈ ਹੋਰ ਗੱਲ ਵੀ ਬੋਲੋ, ਕੋਈ ਗੱਲਬਾਤ ਕਰਿਆ ਕਰੋ।
ਦੋ ਨਿਆਣੇ ਉਹ ਵੀ ਆਏ ਬੈਠੇ ਫੈਨ ਬਾਈ।
ਆਹ ਦੋ ਕਾ ਖੜੇ ਭੱਜ ਗਏ, ਭੱਜ ਗਏ, ਭੱਜ ਗਏ, ਫੜ ਲੈ, ਫੜ ਲੈ, ਫੜ ਲੈ। ਹੋਰ ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ। ਭਾਜੀ मैं दिल्ली से बोल रहा हूँ, आपकी वीडियो पर कमेंट डाल दूंगा। ਓਕੇ ਜੀ, ਓਕੇ, ਕੋਈ ਗੱਲ ਨਹੀਂ ਜੀ, ਕਮੈਂਟ ਕਰ ਦਿਓ ਜੀ। ਤੇ ਹੋਰ ਸੁਣਾਓ ਜੀ ਕੋਈ ਗੱਲਬਾਤ ਸਾਰੇ ਜਣੇ। ਤੇ ਬਸ ਲਾਈਵ 'ਚ ਆ ਕੇ ਸਾਰਿਆਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਦਾ ਹੈਗਾ, ਨਜ਼ਾਰਾ ਆਉਂਦਾ ਹੈਗਾ। ਸਾਰੇ ਜਣੇ ਮਾੜਾ ਜਿਹਾ ਨਾ ਗੱਲਬਾਤ ਕਰਿਆ ਕਰੋ ਬਾਈ ਬਣ ਕੇ, ਕਮੈਂਟ ਕਰਕੇ, ਠੀਕ ਆ ਆਪਦਾ।
ਜਿਹੜੇ 106 ਜਣੇ ਜੁੜੇ ਹੈ, ਮਾੜਾ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਜੁੜੇ ਹੋਏ ਆ ਆਪਾਂ। ਐਸ ਨਾਲ ਪਤਾ ਲੱਗ ਜਾਂਦਾ ਕਿੱਥੋਂ ਕਿੱਥੋਂ ਜੁੜ ਰਹੇ, ਕਿੱਥੋਂ ਕਿੱਥੋਂ ਦੇਖ ਰਹੇ ਹੋ।
ਹਾਂ, ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਆਪਾਂ ਕਿੰਨੇ ਭਰਾ ਬਣਾ ਲਏ ਹੈਗੇ ਆ ਇਸ ਦੁਨੀਆ ਦੇ ਵਿੱਚ, ਠੀਕ ਆ। ਜਿੰਨੇ ਆਪਣੇ ਲੋਕ ਸਬਸਕ੍ਰਾਈਬਰ ਕਹਿੰਦੇ ਜਾਂ ਫੈਨ ਕਹਿੰਦੇ, ਆਪਣੇ ਫੈਨ ਨਹੀਂ, ਆਪਣੇ ਸਾਰੇ ਭਰਾ ਹੀ ਆ। ਤੇ ਬਸ ਸਾਨੂੰ ਇਹੀ ਹੁੰਦਾ ਵੀ ਸਾਨੂੰ ਸਾਡੇ ਭਰਾ ਕਿੱਥੋਂ ਕਿੱਥੋਂ ਜੁੜੇ ਹੋਏ ਆ ਸਾਡੇ ਨਾਲ। ਹੋਰ ਸੁਣਾਓ ਜੀ ਗੱਲਬਾਤ ਸਾਰੇ ਜਣੇ, ਕਰ ਦਿਓ ਕਮੈਂਟ, ਮੈਨੂੰ ਦੱਸ ਦਿਓ ਕਮੈਂਟ ਕਰਕੇ।
ਬਾਈ ਜੀ, ਸਾਡੇ ਚੈਨਲ ਤੇ ਬਹੁਤ
ਆਜੋ ਜੀ, ਆਜੋ, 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 ਖਾ ਲਓ ਪਕੌੜੇ। ਆਹ ਟਮਾਟਰਾਂ ਦਾ ਵਿਚਾਰਿਆਂ ਦਾ ਪਤਾ ਨਹੀਂ ਕੀ ਬਣਾਇਆ ਪਿਆ ਹੈਗਾ, ਸਮਝ ਤਾਂ ਆਉਂਦੀ ਨਹੀਂ ਪਈ।
ਭੜਥਾ ਬਣ ਗਿਆ ਟਮਾਟਰਾਂ ਦਾ ਭੜਥਾ।
ਸਹੀ ਗੱਲ ਆ। ਆਹ ਟਿੱਕੀਆਂ ਪੰਗਾ, ਆਹ ਪਨੀਰ ਪਕੌੜੇ, ਆਹ ਦੂਜੇ ਪਕੌੜੇ, ਆਹ ਜਵਾਕ ਵੇਖੋ ਪੂਰੀ ਪੂਰੀ ਨੀਤ ਪਾਈ ਜਾਂਦੇ ਆ।
ਟਿੱਕੀ ਗੋਲ ਟਿੱਕੀ ਰੱਖੋ। ਉਹ ਚੱਕ ਕੇ ਜੇਬਾਂ 'ਚ ਨਹੀਂ ਪਾਣੇ।
ਪ੍ਰਿੰਸ ਨੂੰ ਆ ਜਾਓ ਇੱਥੋਂ। ਹੋਰ ਸੁਣਾਓ ਜੀ ਗੱਲਬਾਤ ਸਾਰੇ ਜਣੇ।
ਲੈ।
ਮੈਂ ਧੋ ਲਿਆ ਹੈ ਜੀ ਪਤੀਲਾ, ਹੁਣ ਬਣਾਉਂਗਾ ਮੀਟ ਵਾਲੀ ਸਬਜ਼ੀ।
ਓ ਇਹ ਜੀ ਬਾਈ ਇੱਥੋਂ ਰੈਸਟੋਰੈਂਟ ਵਾਲਾ ਸਾਡੀਆਂ ਵੀਡੀਓ ਵਿੱਚ ਵੀ ਆਉਂਦਾ ਹੁੰਦਾ, ਜੱਗੂ ਸਿੰਘ ਨਾਮ ਹੈ ਦਾ। ਤੇ ਆਪਾਂ ਇਹਨਾਂ ਨਾਲ ਹੁਣ ਇੱਕ ਬਹੁਤ ਵਧੀਆ ਵੈਬ ਸੀਰੀਜ਼ ਲੈ ਕੇ ਆ ਰਹੇ ਹਾਂ ਫਨੀ, ਤੇ ਉਹਦੇ ਵਿੱਚ ਤੁਸੀਂ ਜਿਹੜਾ ਸਾਡੇ ਜਗਜੀਵਨ ਸਿੰਘ ਜੱਗੂ ਬਾਈ ਜੀ ਨੂੰ ਤੁਸੀਂ ਇੱਕ ਭਈਏ ਦੇ ਕਿਰਦਾਰ ਵਿੱਚ ਦੇਖੋਗੇ।
रामू कहाँ से आया?
ਹਮਾਰਾ ਕਰਕੇ ਵਿਖਾ ਦਿਓ।
रामू कहाँ से आया है? रामू बताइए ना।
ਯੂਪੀ ਬਿਹਾਰ ਸੇ ਆਏ हैं ਲੱਲਾ।
ओ यूपी से, हमको ना हिंदी नहीं आती।
ਹੋਰ ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ। ਹਲੇ ਮਾਮਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ। This side ਬੰਮ ਬੰਮ ਬੰਮ। ਆਜੋ, ਜੁੜ ਜੋ, ਜੁੜ ਜੋ ਜੀ। ਵੀਰ ਜੀ ਬੋਲੋ, ਕਿੱਥੋਂ ਕਿੱਥੋਂ ਬੋਲ ਰਹੇ ਆਪਾਂ? ਭਾਜੀ मैंने आपको ਸਬਸਕ੍ਰਾਈਬ ਔਰ ਕਮੈਂਟ किया है। Thank you, thank you ਬਾਈ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਕਮੈਂਟ ਕੀਤੇ ਹੋਏ ਆ, ਲਾਈਕ ਕੀਤੇ ਹੋਏ ਆ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ।
ਬਾਈਕ ਦੀ ਮੈਂ
ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਚੱਲ ਆਇਆ ਬਾਬਾ, ਪਿੱਛੇ ਬੈਠਾ ਗੱਲ ਕਰੀ ਚੱਲੀ ਆ।
ਤੁਹਾਡੇ ਕਰਕੇ ਹੀ ਅਸੀਂ ਅੱਗਾਂ ਜਾ ਸਕਦੇ ਹਾਂ।
ਸਾਨੂੰ ਸਾਈਕਲ ਤੇ ਵੀ ਦਿਖਾ ਦੇ ਠੀਕ ਆ ਕਿ ਉਹ ਬੰਦੇ ਆਈ ਜਾਂਦੇ ਆ ਪਿੱਛੇ।
ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਜੁੜੇ ਹੋਏ ਆ।
ਸਾਡੇ ਲੱਗੇ ਲਾ ਕੇ।
ਹਾਂਜੀ, ਮਾੜਾ ਕਮੈਂਟਾਂ ਦੇ ਵਿੱਚ ਆ ਜਾਓ ਨਾ, ਗੱਲਬਾਤ ਕਰਦੇ ਆ ਤੁਹਾਡੇ, ਫੇਰ ਹੀ ਮਜ਼ਾ ਆਉਂਦਾ ਗੱਲਬਾਤ ਕਰਨ ਦਾ। ਕੋਈ ਬੋਲ ਹੀ ਨਹੀਂ ਰਿਹਾ ਕਿ ਇੱਕ ਬਾਈ ਬੋਲੀ ਜਾਂਦਾ ਇਕੱਲਾ, ਅਰੁਣ ਕੁਮਾਰ।
ਨਾ ਕਰੋ ਬਾਈ ਬਣ ਕੇ ਬੋਲਿਆ ਵੀ ਕਰੋ।
ਮਾੜਾ ਜਿਹਾ ਗੱਲਾਂ ਬਾਤਾਂ ਕਰਿਆ ਕਰੋ, ਇੰਨੇ ਨਾਲ ਹੌਸਲਾ ਹੋ ਜਾਂਦਾ।
ਲੋਕ ਜਾ ਹਜੇ ਨਹੀਂ ਆ।
ਆਜੋ ਆਜੋ, ਦੱਸੋ ਜੀ ਕਿੱਥੋਂ ਕਿੱਥੋਂ ਜੁੜੇ ਹੋਏ ਆ। ਜਿੰਨੇ ਵੀ ਜੁੜੇ ਹੋਏ ਉਹਨਾਂ ਦਾ ਧੰਨਵਾਦ। ਚੱਲ ਠੀਕ ਆ ਜੱਗੂ,
ਚੰਗਾ ਬਈ।
ਬਾਬਾ ਸਾਨੂੰ ਦਿਖਾ ਦੇ ਠੀਕ ਆ ਪਿੱਛੇ ਆ ਸਾਨੂੰ ਜਾ ਜਾ।
ਹੁਣ ਘਰ ਚੱਲੇ ਸੀਗੇ, ਘਰ ਜਾ ਕੇ ਸ਼ੂਟ ਕਰਾਂਗੇ।
ਆਜੋ ਜੀ, ਆਜੋ ਸਾਰੇ ਜਣੇ, ਹੁਣ ਆਪਾਂ ਘਰਾਂ ਨੂੰ ਚੱਲੀਏ।
ਇਹ ਲੋਕੇਸ਼ਨ ਦਿਖਾਉਣੇ ਆ ਤੁਹਾਨੂੰ, ਪ੍ਰੋਪਰ ਲੋਕੇਸ਼ਨ ਜਿਹੜੀ ਬਾਈ ਦੀ ਦੁਕਾਨ ਹੈਗੀ, ਇਹਨਾਂ ਕੋਲੇ ਆ ਕੇ ਖਾਇਆ ਕਰੋ। ਅਬੋਹਰ ਰੋਡ, ਰੂੜਿਆਂ ਵਾਲੀ ਪਿੰਡ ਆ ਤੇ ਬਾਈ ਲਾਉਂਦੇ ਆ ਇੱਥੇ ਰੇਟ ਆਪਣਾ ਜੋ ਕਾਰਡ ਹੈਗੀ ਆ
ਆਜੋ
ਜਮਾਂ ਬਿਲਕੁਲ ਬੱਸ ਸਟੈਂਡ ਦੇ ਆਪੋਜ਼ਿਟ ਹੀ ਆ ਬਾਈ ਦੀ ਦੁਕਾਨ। ਐਵੇਂ ਹੀ ਆਪਣਾ ਪਿਆਰ ਦਿੰਦੇ ਰਹੋ ਆਪਣੇ ਪੰਜਾਬੀ ਵੀਰਾਂ ਨੂੰ। ਆ ਜਾਓ ਯਾਰ, ਕੋਈ ਆ ਹੀ ਨਹੀਂ ਰਿਹਾ ਦੇ ਵਿੱਚ।
ਆਜੋ ਭਰਾਵੋ, ਛੱਗੀ ਕਦ ਪੈਂਦੇ ਆ।
ਹੋਰ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ,
ਇੱਕ ਤਾਂ ਰੋਜ਼ ਯਾਦ ਕਰਾਉਣਾ ਪੈਂਦਾ,
ਆਇਆ ਆਇਆ।
ਰੋਜ਼ ਯਾਦ ਕਰਾਉਣਾ ਪੈਂਦਾ ਵੀ। ਇੱਕ ਆਹ ਚੱਲ ਰਿੰਕੂ, ਇੱਕ ਆਹ ਜੀ ਰਿੰਕੂ ਹੁੰਦਾ ਹੈਗਾ, ਇਹ ਵੀ ਰਿੰਕੂ ਭਾਈ ਵੀ ਆਪਣੇ ਨਾਲ ਜੁੜਦਾ ਹੁੰਦਾ ਵੀਡੀਓ 'ਚ।
ਉਹ ਆ ਵੀ ਸੀ ਬਾਈ ਰਿੰਕੂ।
ਆ ਤੁਰਤ।
ਅਤੇ ਇਹ ਬੰਬ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਹ ਦੇਖੋ।
ਸਤਿ ਸ੍ਰੀ ਅਕਾਲ ਜੀ।
ਫੈਨ ਆ ਗਏ ਅਸੀਂ ਇਹਨਾਂ ਦੇ।
ਭੈਣ ਜੀ।
ਹਾਂਜੀ, ਮਾੜਾ ਜਿਹਾ ਦੱਸੋ ਨਾ ਕਮੈਂਟਾਂ ਦੇ ਵਿੱਚ ਆ ਕੇ
ਕਮੈਂਟ ਕਰੋ ਜ਼ਿਆਦਾ ਤੋਂ ਜ਼ਿਆਦਾ।
ਕਿੱਥੋਂ ਕਿੱਥੋਂ।
ਪੁਲਿਸ ਬਣ ਕੇ।
ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂਗਾ ਕਿੱਥੋਂ ਕਿੱਥੋਂ ਜੁੜੇ ਆ। ਬਾਈ ਆਹ ਤਾਂ ਤੂੜੀ ਅੱਗੇ,
ਆਹ ਵੇਖੋ ਜੀ, ਤੂੜੀਆਂ ਦੇ ਐਂ ਲਾ ਦਿੰਦੇ ਪਿੰਡਾਂ 'ਚ ਢੇਰ।
ਆਹ ਤਾਂ ਤੂੜੀ ਆ ਕਿਵੇਂ।
ਹੁਣ ਅਸੀਂ ਉੱਤਰ ਉੱਤਰ ਕੇ ਕਿਵੇਂ ਨਾ ਕਿਵੇਂ ਡਿੱਗ ਡੁੱਗ ਕੇ ਲੰਘਦੇ ਆ।
ਹਾਏ ਹਾਏ,
ਉਹ ਗਾਂਹ ਖੜੇ ਤੂੜੀ ਤੋਂ
ਆਜੋ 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 ਵੀਰ ਜੀ, ਆਜੋ ਆਜੋ ਆਜੋ।
ਤੂੜੀ ਦਾ ਇਹ ਤੇ ਹੋਰ
ਆਹ ਦੇਖੋ ਤੂੜੀਆਂ ਦੇ ਢੇਰ ਲੱਗੇ ਪਏ ਆ। ਬੈਠ ਅਗਮ।
ਚੱਲ ਆਇਆ ਟਪਾਲਾ।
ਆਜੋ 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 ਵੀਰ ਜੀ ਆਜੋ।
ਆਹ ਵੇਖੋ ਜੀ ਸਾਡੇ ਪੰਜਾਬ ਦੇ ਪਿੰਡ, ਮੈਂ ਕੈਮਰਾ ਕਰਕੇ ਵਿਖਾਈ ਯਾਰ। ਦੇਖੋ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਕਿੰਨਾ ਵਧੀਆ ਤੂੜੀ ਤੂੜੀ।
ਉਹ
ਓ ਹੋ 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 ਹੋ, ਜਿੱਧਰ ਜਿੱਧਰ ਜਾਈਦਾ ਤੂੜੀ ਤੂੜੀ।
ਉਹ ਚੱਲ ਰੋਕਿਆ ਯਾਰ, ਤੂੜੀ ਅੱਗੇ ਤੇ ਤੂੜੀ ਆ, ਤੂੜੀਆਂ ਤੂੜੀਆਂ ਹੋਈਆਂ ਪਈਆਂ। ਓਏ ਹੋਏ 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 ਹੋਏ, ਉਹ ਲਾਈ ਜਾਂਦੇ ਇੱਕ, ਫਿਰ ਦੁਬਾਰਾ ਵਾਪਸ ਚੱਲੇ ਆ। ਹੁਣ ਪਹਿਲਾਂ ਆਏ ਸੀ ਗਲੀ ਦੇ ਵਿੱਚ ਐਂਟਰ ਕੀਤਾ, ਪਹਿਲਾਂ ਤੂੜੀ ਪਈ ਸੀਗੀ, ਗਾਂਹ ਫਿਰ ਅੱਗੇ ਫਿਰ ਤੂੜੀ ਸੀਗੀ, ਤੇ ਹੁਣ ਫਿਰ ਗਾਂਹ ਜਾ ਰਹੇ ਆ ਅਗਲੇ ਰਸਤੇ ਥਾਣੀ।
ਚੱਲ ਉਤਰੋ ਮਾੜਾ ਜਿਹਾ ਯਾਰ।
ਬੰਬ ਆ ਗਿਆ, ਬੰਬ ਆ ਗਿਆ, ਅੱਗੇ ਪਿੱਛੇ ਕਰਦੇ ਸਾਡਾ ਬੰਬ ਆ ਗਿਆ।
ਆਹ ਦੇਖੋ ਪਿੰਡ ਦੀਆਂ ਗਲੀਆਂ ਦੇਖੋ,
ਹਾਂਜੀ, ਪਿੰਡ ਦੇ ਵਿੱਚ ਜੀ ਤੂੜੀ ਦਾ ਬਾਹਲਾ ਕੰਮ ਚੱਲ ਰਿਹਾ, ਤਾਂ ਕਰਕੇ ਥਾਂ ਥਾਂ
ਕਿਉਂਕਿ ਕਣਕ ਸਾਰੀ ਵੱਢੀ ਗਈ, ਹੁਣ ਤੂੜੀ ਦਾ ਸੀਜ਼ਨ ਚੱਲੀ ਜਾਂਦਾ,
ਤੂੜੀਆਂ ਵਾਧੂ ਲਾਈ ਬੈਠੇ ਆ।
ਹਾਂਜੀ, ਆਜ ਗਲੀਆਂ 'ਚ ਤੂੜੀਆਂ ਹੀ ਭਰੀਆਂ
ਉਹਦੇ ਕਰਕੇ ਕੀ ਆ,
ਉਹਦੇ ਕਰਕੇ ਰਸਤੇ।
ਹੋਣਗੀਆਂ,
ਸਾਨੂੰ ਕਦੇ ਕਿੱਧਰ ਨੂੰ ਮੁੜਨਾ ਪੈਂਦਾ, ਕਦੇ ਕਿੱਧਰ ਨੂੰ ਮੁੜਨਾ ਪੈਂਦਾ, ਘਰੇ ਨਹੀਂ ਪਹੁੰਚ ਪਾ ਰਹੇ ਅਸੀਂ ਇਸੇ ਕਰਕੇ।
ਰਸਤੇ 'ਚ ਤੂੜੀਆਂ ਹੀ ਮਿਲੀ ਜਾਂਦੀਆਂ, ਹੋਰ ਕੁਛ ਦਿਖ ਹੀ ਨਹੀਂ ਜਾਂਦਾ। ਜਿੱਧਰੋਂ ਜਿੱਧਰੋਂ ਰਾਹ ਲੱਭੀ ਜਾਂਦਾ ਉਧਰੋਂ ਉਧਰੋਂ ਜਾਏ ਜਾਂਦੇ ਆ। ਹੋਰ
ਆਹ ਦੇਖੋ ਜੀ ਪਿੰਡ ਦੀਆਂ ਗਲੀਆਂ।
ਇੱਕ ਹੋਰ
ਬੜੀ ਉਬੜ ਖਾਬੜ ਹੈਗੀ ਜੀ।
ਇੱਕ ਹੋਰ ਤੂੜੀ ਇੱਥੋਂ ਤਾਂ ਚੱਕੀ ਗਈ ਆ, ਥੋੜੀ ਰਹਿ ਗਈ, ਲੰਘਣ ਨੂੰ ਤਾਂ ਹੈਗਾ ਰਸਤਾ। ਉਹ ਇੱਕ ਹੋਰ,
ਹੋਰ ਅੱਜ ਤਾਂ ਜੀ ਬਹੁਤ ਜ਼ਿਆਦਾ ਮੁਸ਼ਕਲ ਵਿੱਚ ਫਸੇ ਪਏ, ਤੂੜੀਆਂ ਦਾ ਸਾਹਮਣਾ ਹੀ ਹੋਈ ਜਾਂਦਾ।
ਆਹ ਦੇਖੋ ਪੰਡਾਂ, ਤੂੜੀਆਂ ਦੀਆਂ ਪੰਡਾਂ ਪਈਆਂ ਹੋਈਆਂ। ਦੋ ਤਿੰਨ ਰਸਤੇ ਜਾਂਦੇ ਆ ਘਰ ਨੂੰ, ਸੋ ਹੁਣ ਦੂਸਰੇ ਰਸਤੇ ਥਾਣੀ ਦੀ ਜਾ ਰਹੇ ਆ, ਤੇ ਹੁਣ ਘਰ ਦੀ ਲੋਕੇਸ਼ਨ ਤੇ ਸ਼ੂਟ ਕਰਾਂਗੇ।
ਨੇੜੇ ਆ ਗਏ ਆ। ਹਾਂਜੀ, ਘਰ ਦੇ ਬੜੇ ਨੇੜੇ ਆ ਗਏ ਅਸੀਂ। ਆ ਜੀ ਆ, ਚਲੋ ਜੀ ਪਹੁੰਚ ਗਏ।
ਐਂਟਰ ਆ ਗਏ ਘਰੇ, ਪਹੁੰਚ ਗਏ ਘਰੇ।
ਸਾਰਿਆਂ ਦਾ welcome ਜਿਹੜੇ ਜਿਹੜੇ ਜੁੜੇ ਹੋਏ ਆ ਵੀਰ ਭਰਾ ਭੈਣਾਂ। ਆਜੋ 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 ਆਜੋ।
ਲਓ ਜੀ, ਇੱਕ ਸੈਕਿੰਡ ਜੀ, ਇੰਟਰਨੈਟ, ਇੱਕ ਮਿੰਟ ਜੀ, ਇੰਟਰਨੈਟ ਸੇਵਾ ਜੀ। ਹਾਂਜੀ, ਹੁਣ ਆ ਜਾਓ। ਹੁਣ ਫੇਰ ਆਪਣਾ ਲਾਈਵ ਚੱਲ ਚੁੱਕਿਆ, ਫੇਰ ਨਿਆਣਿਆਂ ਦੀ ਫੇਰ ਢੇਰ ਇਕੱਠਾ ਹੋ ਚੁੱਕਿਆ ਹੈਗਾ।
ਜਿਹੜੀਆਂ ਕਿਤਾਬਾਂ ਤੇ ਗੁੱਡ ਮਿਲਦੀ ਸੀ ਅੱਜ ਉਹੀ,
ਆ ਇੱਕ ਬਾਈ ਆਇਆ ਖਰਾ ਕਬਾੜੀਆ, ਇੱਥੇ ਵਿਹਣਿਆ ਕੋਈ ਨਾ ਕੋਈ ਕਬਾੜੀਏ ਤੇ ਬਣਾ ਕੇ ਵਿਹਣਿਆ ਫਣੀ।
ਜਿਹੜੀਆਂ ਕਿਤਾਬਾਂ ਤੇ ਗੁੱਡ ਮਿਲਦੀ ਸੀ ਉਹੀ ਰੱਦੀ ਦੇ ਭਾਅ ਜਾਂਦੀਆਂ ਵੇਚਣੇ।
ਚਲੋ ਠੀਕ ਹੈ ਜੀ, ਫਿਰ ਆਪਾਂ ਸ਼ੂਟ ਕਰੀਏ, ਫਿਰ ਬਣਾਉਣੇ ਕੋਈ ਨਾ ਕੋਈ ਵੀਡੀਓ, ਫਿਰ ਲਾਈਵ ਹੋਵਾਂਗੇ, ਫਿਰ ਆਪਾਂ ਫਿਰ ਲਾਈਵ ਹੋ ਕੇ ਗੱਲਾਂ ਬਾਤਾਂ ਕਰਾਂਗੇ। ਆ ਨਿਆਣੇ ਹੋਰ ਆ ਗਏ, ਸ਼ੂਟ ਵੇਖਣ ਵਾਸਤੇ ਆਏ ਆ। ਕਈ ਸਾਡੀਆਂ ਵੀਡੀਓ ਵੇਖਦੇ ਹੁੰਦੇ ਆ। ਇੱਕ ਆਹ ਖੜਾ ਨਿਆਣਾ, ਇੱਕ
ਓਏ ਹੋਏ ਬੱਚਿਓ, ਕੀ ਹਾਲ ਚਾਲ ਨੇ?
ਜਵਾਕ ਡਰਾਈਵ।
ਕੌਣ ਕੌਣ ਵੀਡੀਓ ਵੇਖਦਾ ਹੁੰਦਾ ਬੱਚਿਓ?
ਅਸੀਂ
ਕਿੰਨੇ ਕਿਹੜੀ ਵੀਡੀਓ ਵਧੀਆ ਲੱਗੀ ਆ?
ਤਾਂ ਵੇਖਦਾ ਹੀ ਨਹੀਂ ਜੀ, ਸਾਰੀਆਂ ਹੀ।
ਠੀਕ ਆ, ਚਲੋ।
ਇਹ ਬੱਚੇ ਆਪਣੀ ਵੀਡੀਓ ਦੇਖਦੇ ਤੇ ਸਾਰੇ ਜਣੇ ਪਸੰਦ ਵੀ ਕਰਦੇ ਹੈਗੇ ਤੇ ਚਲੋ ਵਧੀਆ ਲੱਗਦਾ ਹੈਗਾ। ਵੇਖੋ ਸਾਰੇ ਜਣੇ ਸ਼ਰਮਾਈ ਜਾਂਦੇ ਬੱਚੇ,
ਚੈਨਲ ਨੂੰ ਕਿੰਨੇ ਕਿੰਨੇ ਸਬਸਕ੍ਰਾਈਬ ਕੀਤਾ ਆ?
ਇਹ ਪਤਾ ਹੀ ਨਹੀਂ ਉਹਨਾਂ ਨੂੰ ਸਬਸਕ੍ਰਾਈਬ ਹੁੰਦਾ ਕੀ ਆ।
ਉਹ ਬੰਬ, ਉਹ ਬੰਬ, ਪਾਣੀ ਪਿਲਾ,
ਦੱਸੋ।
ਲਓ ਜੀ, ਪਾਣੀ ਪਹੁੰਚ ਚੁੱਕਿਆ ਹੈਗਾ ਪੀਣ ਵਾਸਤੇ।
ਬਜੀ ਬਣਾਈ।
ਜਵਾਕ, ਓਹੋ, ਜਵਾਕਾਂ ਨੂੰ ਵੀ ਪੁੱਛ ਲਓ ਪਾਣੀ ਕਿਸੇ ਨੇ ਪੀਣਾ ਤਾਂ ਪੀਣਾ ਨਿਆਣਿਓ ਪਾਣੀ।
ਪਾਣੀ ਪੀਣਾ
ਨਹੀਂ ਨਹੀਂ ਪੀਣਾ।
ਲਿਆ ਦੇ, ਲਿਆ ਦੇ।
ਆਪਦੀ ਚਾਹ ਬਣੀ ਪਈ ਵੀ ਚਾਹ ਜਿਹੜੀ।
ਅਭੀ ਤਾਂ ਲੈ ਕੇ ਆਈ ਸੀ ਤਾਂ ਮੈਂ ਜਵਾਬ ਲਈ ਆਵਾਂ।
ਨਹੀਂ ਨਹੀਂ ਨਹੀਂ, ਲਾਈਵ ਨਹੀਂ, ਮਤਲਬ ਲਾਈਵ।
ਹੋਰ ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ।
ਇੱਥੇ ਕਰੰਟ ਲੱਗਿਆ ਸੀਗਾ।
ਆਹ ਵੇਖ ਸਕਦੇ ਜੀ ਆਪਣੀ ਗਲੀ, ਜਿੱਥੇ ਆਪਾਂ ਅਕਸਰ ਹੀ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ। ਹੁਣ ਇੱਧਰ ਨੂੰ ਦੇਖ ਲਓ, ਆਹ ਸਾਰੀ ਹੁੰਦੀ ਆਪਣੀ ਲੋਕੇਸ਼ਨ, ਜਿਹਨੂੰ ਆਪਾਂ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਬਸ ਇਸਤੇਮਾਲ ਕਰਦੇ ਰਹਿੰਦੇ ਆ, ਯੂਜ਼ ਕਰਦੇ ਨੇ। ਆਹ ਪਿੱਛੇ ਲੁਕੀ ਜਾਂਦੇ ਹੈਗੇ ਮੇਰੇ ਪਿੱਛੇ ਲੋਕ ਡਰਦੇ ਆ। ਇੱਕ ਆਹ ਖੜਾ, ਇਹਨੂੰ ਤਾਂ ਜਾਣਦੇ ਹੋਗੇ, ਇੱਕ ਵੀਡੀਓ 'ਚ, ਇੱਕ ਦੋ ਵੀਡੀਓ 'ਚ ਆਇਆ ਸੀਗਾ। ਹਾਂ ਵੀ ਬੋਲ, ਸੁਣਾ, ਗੱਲਬਾਤ ਕਰ ਲਾਈਵ ਦੇ ਵਿੱਚ।
ਤਿੰਨ ਤਿੰਨ ਚਾਰ ਵੀੜਾਂ ਚ ਆਏ।
ਬੋਲ ਵੀ ਫਿਰ, ਗੱਲਬਾਤ ਵੀ ਕਰ। ਲੁਕੀ ਜਾਂਦਾ, ਲੁਕਦਾ ਕਾਹਤੋਂ ਆ?
ਉਹ ਕੀ ਕਹਾਂ?
ਜਿਹੜਾ ਕੁਛ ਮਰਜ਼ੀ ਆਖ।
ਲੋਲੇ ਤੂੰ ਕਾਏ
ਲੈ, ਮੇਰੇ ਪਿੱਛੇ ਲੁਕੀ ਜਾਂਦੇ ਦੋਨੇ ਜਣੇ। ਫੜ ਲੈ, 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 ਫੜ ਲੈ।
ਲੋਲੇ ਆ ਜਾਏ।
ਇਹ ਜਵਾਕ ਜੀ ਵੈਸੇ ਤਾਂ ਚਲੋ ਵੀਡੀਓ ਦੇ ਵਿੱਚ ਅਸੀਂ ਕੁਛ ਨਾ ਕੁਛ ਕਹਿ ਕੇ ਬੁਲਵਾ ਲੈਂਦੇ ਆ, ਪਰ ਹੁਣ ਸੰਗੀ ਜਾਂਦੇ ਆ। ਤੇ ਹੋਰ ਸੁਣਾਓ ਸਾਰੇ ਜਣੇ ਗੱਲਾਂ ਬਾਤਾਂ ਕੋਈ।
ਲਾਈਵ ਵਿੱਚ ਜੀ ਕਿਸੇ ਦਾ ਫੋਨ ਲੱਗ ਰਿਹਾ ਹੈ।
ਹਨ ਛੋਟੇ ਛੋਟੇ ਨਿਆਣੇ ਖੜੇ ਆ ਸਾਰੇ, ਜਵਾਕ ਦੰਦ ਕੱਢੀ ਜਾਂਦੇ ਆ।
ਖੋਤੇ ਵਾਂਗੂ।
ਓਏ ਗਲਤ ਨਹੀਂ ਬੋਲਣਾ, ਨਿਆਣੇ ਬੱਚੇ ਆ।
ਇੱਕ ਬੱਚਾ ਹੋਰ ਪਹੁੰਚ ਚੁੱਕਿਆ ਜੀ, ਆਹ ਵੇਖੋ ਜਵਾਨ ਛੋਟਾ ਜਿਹਾ ਨਿਬਲੀ ਜਿਹਾ।
ਜਿਹਨੇ ਵੀ ਵਾਧੂ ਵੀਡੀਓ ਚ ਆਇਆ
ਇਹ ਵੀ ਵਾਧੂ ਵੀਡੀਓ ਚ ਆਉਂਦਾ ਹੈਗਾ, ਪੂਰਾ ਸ਼ੌਂਕ ਹੈ ਇਹਨੂੰ ਵੀ।
ਹੋਰ ਆਊਗਾ ਵੀ।
ਆਪ ਸਾਰਾ ਦਿਨ ਫਿਰ ਵੀਡੀਓ ਦੇ ਆਉਣ ਤੋਂ ਬਾਅਦ ਆਪਦੀਆਂ ਵੀਡੀਓ ਦੇਖੀ ਜਾਂਦਾ ਰਹਿੰਦਾ ਸਾਰਾ ਦਿਨ।
ਆਦੀਆਂ ਵੀਡੀਓ ਵੇਖ ਕੇ ਹੱਸੀ ਆਂਦਾ ਰਹਿੰਦਾ।
ਸਾਦੀਪ ਕਰੀ ਤਿੰਨ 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 ਤਿੰਨ
ਅੱਛਾ ਸਹੀ ਕਰੋ, ਟੈਂਕੇ ਟੈਂਕੇ ਕਰਕੇ ਫਾਇਦੇ।
ਟੈਂਗੇ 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 ਕਰਦੇ ਇੱਥੇ ਵੀ ਟੈਂਗੇ ਟੈਂਗੇ
ਓਹੋ
ਇੱਧਰ ਆ ਜਾ।
ਟੰਗ ਟੰਗ
ਓਹੋ ਓਹੋ ਓਹੋ, ਚਲੋ ਜੀ ਚਲੋ, ਟੈਂਗੇ ਟੈਂਗੇ ਕਰੋ, ਟੈਂਗੇ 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 ਟੈਂਗੇ, ਦੋਵੇਂ ਹੱਥਾਂ ਨਾਲ, ਦੋਵੇਂ ਹੱਥਾਂ ਨਾਲ, ਦੂਜੇ ਹੱਥ ਨਾਲ ਵੀ।
ਟੈਂਗੇ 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 ਦੋਨੇ ਦੋਨੇ ਆਏ ਆਏ।
ਟੰਗ ਟੰਗ ਟੰਗ।
ਆਹ ਵੇਖੋ ਛੋਟੇ ਜਿਹੇ ਬੱਚੇ ਵਿੱਚ ਟੈਲੈਂਟ ਭਰ ਰਹੇ ਹੈਗੇ, ਇਹਨੂੰ ਵੀ ਬਸ ਜਦੋਂ ਉਹ ਫਿਰ ਕਰਨ ਲੱਗ ਗਿਆ ਆਪੇ।
ਟੈਂਗੇ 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 ਟੈਂਗੇ।
ਇਹ ਜੀ ਨਿੱਕਾ ਜਿਹਾ ਮਿਨੀ ਆਰਟਿਸਟ, ਇਹਦਾ ਨਾਮ ਹੈਗਾ ਜੀ ਅਹਿਸਾਸਦੀਪ ਸਿੰਘ dhaliwal.
ਚੱਲ ਹੁਣ।
ਚਲੋ ਠੀਕ ਆ ਜੀ, ਹੁਣ ਆਪਾਂ ਕੁਛ ਨਾ ਕੁਛ ਸ਼ੂਟ ਕਰੀਏ ਤੇ ਫੇਰ ਕਿਸੇ ਦਿਨ ਆਪਾਂ ਲਾਈਵ ਦੇ ਵਿੱਚ ਇਕੱਠੇ ਹੋਵਾਂਗੇ, ਜੁੜਾਂਗੇ, ਉਦੋਂ ਹੋਰ ਗੱਲਾਂ ਬਾਤਾਂ ਕਰਾਂਗੇ।
ਵੱਡਾ ਹੋ ਗਿਆ, ਇਹ ਵੀਡੀਓ ਚ ਆਊਗਾ, ਫਿਰ ਜਾਣ ਪਛਾਣ ਚ ਨਹੀਂ ਆਉਣਾ।
ਆਹ ਕਿਹੜੇ ਬਾਈ ਦਾ? ਸੁਭਾਸ਼ ਚੰਦਰ।
ਤੂੰ ਕਿਆ ਤੂੰ ਕਿਆ
ਔਰ ਜੀ ਕਿੱਦਾਂ ਜੀ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸੁਭਾਸ਼ ਚੰਦਰ ਜੀ, ਸਵਾਗਤ ਹੈ ਜੀ ਤੁਹਾਡਾ। ਤੁਸੀਂ ਬਹੁਤ ਵਧੀਆ ਮਤਲਬ ਪਰਸਨ ਹੋ ਜਿਨ੍ਹਾਂ ਨੇ ਕਮੈਂਟ ਕੀਤਾ ਤੇ ਜਿਹਨੇ ਨਹੀਂ ਕੀਤਾ ਉਹ ਵੀ ਸਾਰੇ ਵਧੀਆ ਹੀ ਹੈਗੇ ਆ।
ਟਾਂਗੇ ਟਾਂਗੇ ਨਹੀਂ
ਤੇ ਚਲੋ ਠੀਕ ਹੈ ਜੀ ਫਿਰ,
ਤੇ ਬਾਏ ਬਾਏ ਜੀ ਸਾਰਿਆਂ ਨੂੰ,
ਬਾਏ
ਹਾਂ ਆਪਣੀ ਵੀਡੀਓ
ਧੰਨਵਾਦ।
ਬਾਏ
ਵੇਖਦੇ
ਜਿੰਨਾ ਜਿੰਨਾ
ਬਾਏ ਬਾਏ। ਮੁੰਡੇ ਵਾਲੇ ਹੱਸਦੇ ਸਾਥੀ ਬਾਏ ਕਰੂਗਾ, ਸਾਥ
ਦੋ ਕੁ ਗੱਲਾਂ ਕਰ ਲਓ ਲਾਸਟ ਦੀਆਂ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਬਾਏ ਕਰ ਦੇ ਉਹਨਾਂ ਨੂੰ।
ਸਾਰਿਆਂ ਦਾ ਧੰਨਵਾਦ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਨੂੰ ਵੇਖਿਆ ਤੇ ਬਾਅਦ
ਰੁਕ, ਬਾਏ ਕਰ ਦੇ।
ਲਾਈਕ ਕਰੋ ਵੀ।
ਚੋਂ ਜਿਹੜੇ ਵੇਖਣਗੇ, ਸਾਰਿਆਂ ਦਾ ਧੰਨਵਾਦ। ਜਿੰਨੇ ਜੁੜੇ ਹੋਏ ਉਹਨਾਂ ਦੇ ਧੰਨਵਾਦ, ਜਿਨ੍ਹਾਂ ਨੇ ਦੇਖਿਆ ਉਹਨਾਂ ਦਾ ਧੰਨ, ਜਿਹੜੇ ਨਹੀਂ ਦੇਖਿਆ ਉਹਨਾਂ ਦਾ ਵੀ ਧੰਨਵਾਦ।
ਤੇ ਆਪਣੀ ਵੀਡੀਓ ਐਵੇਂ ਹੀ ਦੇਖਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ। ਹੋਰ ਆਪਾਂ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ, thank you, ਮਿਹਰਬਾਨੀ, ਬਾਏ ਬਾਏ, ਟਾਟਾ।